ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਮਿੱਤਰੋ, ਅੱਜ ਫੇਰ ਮੀਂਹ ਪਈ ਜਾਂਦਾ ਸਵੇਰ ਦਾ, ਝੜੀ ਲੱਗੀ ਪਈ ਅੱਜ ਤਾਂ। ਵਾਹਿਗੁਰੂ ਮਿਹਰ ਕਰੇ, ਬਹੁਤ ਪਾਣੀ ਹੋਇਆ ਪਿਆ। ਐਵੇਂ ਤਾਂ ਬਾਈ ਗਰੀਬਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ ਹਨਾ। ਮਿਹਰ ਰੱਖੇ ਮਾਲਕ, ਕੀ ਬਣੂਗਾ। ਉਹ ਛੱਤਾਂ ਦਾ ਵੀ ਡਰ ਲੱਗਦਾ ਬਾਈ, ਸਾਡੇ ਤਾਂ ਛੱਤਾਂ ਹੀ ਪੁਰਾਣੀਆਂ ਨੇ। ਕੀ ਬਣੂਗਾ? ਵਾਹਿਗੁਰੂ ਵਾਹਿਗੁਰੂ। ਦੇਖੋ, ਸਵੇਰ ਦਾ ਲੱਗਾ 4 ਵਜੇ ਦਾ, ਪੂਰਾ ਫੁੱਲ ਮੀਂਹ ਹੈ ਮਾਨਸਾ ਦਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਡੇ ਕੀ ਹਾਲ ਆ ਏਰੀਏ ਦਾ। ਹੁਣੀ ਮੈਂ ਛੱਤ ਤੋਂ ਪਾਣੀ ਕੱਢ ਕੇ ਆਇਆ ਸੀਗਾ, ਪਾਣੀ ਪਈ ਜਾਂਦਾ ਸੀ। ਹਾਂ, ਨੂਰ ਵੀ ਆ ਗਿਆ ਛਤਰੀ ਲੈ ਕੇ। ਹਾਂ ਵੀ ਨੂਰ।
ਵਧੀਆ ਜੀ ਵਧੀਆ।
ਬਹੁਤ ਮੰਦੇ ਹਾਲ ਹੋਏ ਪਏ ਨੇ ਬਈ, ਡਰ ਲੱਗਦਾ, ਛੱਤਾਂ ਜਿਹੀਆਂ ਤਾਂ ਜਮਾਂ ਹੀ ਗਿੱਲੀਆਂ ਹੋ ਗਈਆਂ, ਨਾ ਕੁਛ ਪਾ ਸਕਦੇ ਆ ਉੱਤੇ। ਆਹ ਦੇਖੋ ਜੀ, ਰੇਨਕੋਟ ਵੀ ਲਿਆਂਦਾ ਆਪਾਂ ਮੀਂਹ ਤੋਂ ਬਚਣ ਨੂੰ। ਜਾਣਾ ਪੈਂਦਾ ਬਈ ਉੱਤੇ, ਛੱਤ ਛੁੱਤ ਤੇ ਜਾਣਾ ਪੈਂਦਾ ਕਈ ਵਾਰੀ, ਫਿਰ ਔਖਾ ਹੋ ਜਾਂਦਾ, ਭਿੱਜਦੇ ਆ ਨਾ ਬਾਰ ਬਾਰ, ਉੱਪਰ ਪਾਣੀ ਖੜਦਾ। ਤੇ ਆਹ ਦੇਖੋ, ਤੁਹਾਨੂੰ ਛੱਤ ਦਿਖਾਉਣੇ ਸਾਡੀ, ਆਹ ਐ ਸਲਾਬ ਚੜ੍ਹੀ ਪਈ ਆ। ਦੱਸਿਓ ਮਾੜਾ ਜਿਹਾ ਜੇ ਕੋਈ ਜਾਣਕਾਰ ਹੈਗਾ, ਕੋਈ ਪ੍ਰੋਬਲਮ ਤਾਂ ਨਹੀਂ ਇਹਨੂੰ। ਕਾਫੀ ਸਲਾਬ ਹੋਈ ਪਈ ਆ ਛੱਤ ਤੇ, ਕੋਈ ਡਿੱਗਣ ਡੁੱਗਣ ਦਾ ਡਰ ਤਾਂ ਨਹੀਂ ਹੈਗਾ। ਦੇਖਿਓ ਮਿੱਤਰੋ, ਬੜੇ ਮੰਦੇ ਹਾਲ ਨੇ ਭਰਾਵਾ, ਗਰੀਬਾਂ ਤੋਂ ਛੱਤ ਵੀ ਨਹੀਂ ਪੈਂਦੀ, ਇੱਕ ਵਾਰੀ ਕੋਈ ਪ੍ਰੋਬਲਮ ਆ ਜਾਏ ਨਾ। ਨੂਰ ਵੀ ਫਿਰਦਾ ਅੱਜ ਛਤਰੀ ਲਈ, ਨਵੀਂ ਨਵੀਂ ਛਤਰੀ ਲਿਆਂਦੀ ਹੈ। ਜ਼ਰੂਰ ਤੁਸੀਂ ਇਹ ਵੀ ਲਿਆਉਣਾ ਪਿਆ ਆਪਾਂ ਨੂੰ ਸਮਾਨ ਮੰਗਵਾਇਆ ਹੈਗਾ। ਮੀਂਹ ਕਣੀ ਬਹੁਤ ਪਈ ਜਾਂਦੀ ਆ ਲਗਾਤਾਰ, ਮਤਲਬ ਹੁਣ ਤਾਂ ਅੱਜ ਦਾ ਸਾਉਣ ਚੜ੍ਹਿਆ, ਉਹਦੀ ਝੜੀ ਲੱਗੀ ਵੀ ਆ ਪੂਰੀ ਮੀਂਹ ਵਾਲੀ ਤਾਂ। ਸੁੱਖ ਰੱਖੇ ਪਰਮਾਤਮਾ, ਹੋਰ ਨਾ ਹੋਵੇ ਕੁਛ ਵੀ, ਬੰਦ ਹੋ ਜਾਏ ਬਸ ਮੀਂਹ।
ਆਪਣੇ ਇੱਧਰ ਮਿੱਤਰ ਆ ਇੱਕ ਅੱਗੇ ਜਾ ਕੇ ਗਾਂਧੀ ਸਕੂਲ ਕੋਲੇ, ਉਹਨਾਂ ਦੀ ਛੱਤਾਂ ਦੇ ਵਿਚਾਰਿਆਂ ਦੀਆਂ ਪੁਰਾਣੀਆਂ ਨੇ, ਚੋਈ ਜਾਂਦੇ ਨੇ ਟੱਪ ਟੱਪ ਕੇ, ਬਹੁਤ ਜ਼ਿਆਦਾ ਪਾਣੀ ਡਿੱਗੀ ਜਾਂਦਾ। ਕੱਲ੍ਹ ਵਿਚਾਰਿਆਂ ਨੇ ਮਾੜਾ ਮੋਟਾ ਸੀਮਿੰਟ ਲਾਇਆ ਸੀ, ਅੱਜ ਫੇਰ ਪਾਣੀ ਪੈ ਗਿਆ। ਥੋੜ੍ਹਾ ਅੰਦਰ ਕਰ ਲੈ ਇਹਨੂੰ। ਉਹਨਾਂ ਦੇ ਜਾ ਕੇ ਵੀ ਦੇਖਾਂ ਵਿਚਾਰਿਆਂ ਦੇ ਵੀ ਕੀ ਹਾਲ ਨੇ, ਹਨਾ। ਬਹੁਤ ਪੁਰਾਣਾ ਮਕਾਨ ਉਹਨਾਂ ਦਾ। ਆਹ ਦੇਖੋ। ਕੰਧਾਂ ਗਿੱਲੀਆਂ ਹੋਈਆਂ ਪਈਆਂ ਨੇ, ਬਹੁਤ ਬੁਰੇ ਹਾਲ ਨੇ ਬਸ। ਆਹ ਦੇਖੋ ਜੀ, ਅਰਦਾਸ ਹੀ ਕਰੋ ਵੀ ਪੰਜਾਬ ਦਾ ਜੋ ਕੋਈ ਹਿੱਸਾ ਬਚਿਆ, ਉਹ ਬਚਿਆ ਰਹਿਣ ਦੇ। ਹੁਣ ਜਿਹੜਾ ਤਾਂ ਹੋ ਗਿਆ, ਉਹਦਾ ਤਾਂ ਆਪਾਂ ਹੱਲ ਵੀ ਨਹੀਂ ਕਰ ਸਕਦੇ ਕੋਈ, ਹਨਾ। ਪਰਮਾਤਮਾ ਬਖਸ਼ੇ ਬਸ ਮਿਹਰ, ਜਿਹੜੇ ਇਲਾਕੇ ਬਚੇ ਹੋਏ ਨੇ ਉਹਨਾਂ ਦੀ ਸੁੱਖ ਰੱਖੇ ਪਰਮਾਤਮਾ। ਜੋ ਫਸੇ ਹੋਏ ਨੇ ਹੜ੍ਹਾਂ 'ਚ, ਉਹਨਾਂ ਨੂੰ ਵੀ ਕੱਢਣ ਦੀ ਪਰਮਾਤਮਾ ਸਮਰੱਥ ਬਖਸ਼ੇ। ਜਿਹੜੇ ਵੀਰ ਸੇਵਾ ਕਰ ਰਹੇ ਨੇ ਉੱਥੇ ਜਾ ਕੇ, ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਪਰਮਾਤਮਾ, ਹਨਾ, ਹਿੰਮਤ ਦੇਵੇ ਉਹਨਾਂ ਨੂੰ ਵੀ। ਬਹੁਤ ਵਧੀਆ ਗੱਲ ਹੈ, ਸੇਵਾ ਕਰਦੇ ਨੇ। ਆਪਣਾ ਪੰਜਾਬ ਹੀ ਬਈ ਸੇਵਾ ਕਰਨ ਵਾਲਾ, ਹੋਰ ਕੋਈ ਇਲਾਕਾ ਸੇਵਾ ਨਹੀਂ ਕਰਦਾ, ਹਨਾ, ਤੁਹਾਨੂੰ ਵੀ ਪਤਾ ਗਾ। ਤੇ ਬਹੁਤ ਰਾਸ਼ਨ ਜਾ ਰਿਹਾ ਇੱਥੋਂ, ਬਹੁਤ ਕੁਛ, ਪਾਣੀ, ਰਾਸ਼ਨ, ਲਟਰਮ ਪਟਰਮ, ਬਹੁਤ ਕੁਛ ਜਾ ਰਿਹਾ ਬਈ ਪਸ਼ੂਆਂ ਵਾਸਤੇ, ਹਨਾ। ਮਤਲਬ ਆਪਣੇ ਪੰਜਾਬੀਆਂ ਦੇ ਲੋਕਾਂ ਦੇ ਦਿਲ ਬਹੁਤ ਖੁੱਲ੍ਹੇ ਹੁੰਦੇ ਨੇ, ਕਹਿਣ ਨੂੰ ਤਾਂ ਕੀ ਕਹਿਣਾ। ਜਦੋਂ ਕੋਈ ਮੁਸੀਬਤ ਆਉਂਦੀ ਹੈ ਪੰਜਾਬ ਤੇ, ਪੰਜਾਬੀ ਹੀ ਖੜ੍ਹਦੇ ਨੇ ਖੁਦ। ਹੋਰ ਬਾਹਰੋਂ ਸਟੇਟਾਂ ਵਾਲੇ ਤੁਹਾਨੂੰ ਪਤਾ ਕੋਈ ਨਹੀਂ ਆਉਂਦਾ ਇੱਥੇ। ਤੇ ਭਾਗਾਂ ਵਾਲੇ ਆਪਾਂ, ਜਿਹੜੇ ਪੰਜਾਬ ਦੇ ਵਿੱਚ ਜਨਮ ਲਿੱਤਾ ਜਿਨ੍ਹਾਂ ਨੇ, ਸ਼ੁਕਰ ਆ ਵਾਹਿਗੁਰੂ ਦਾ। ਲਓ ਜੀ ਮਿੱਤਰੋ, ਆਹ ਦੇਖੋ। ਵਾਹਿਗੁਰੂ ਸਭ ਤੇ ਮਿਹਰ ਭਰਾ ਸਿਰ ਤੇ ਹੱਥ ਰੱਖੇ। ਆਹ ਦੇਖੋ ਮਿੱਤਰੋ, ਮੈਂ ਤੁਹਾਨੂੰ ਹੁਣ ਦੁਬਾਰੇ ਦਿਖਾਉਣਾ ਗਾ। ਆਹ ਛੱਤ ਨਾ ਆਪਣੀ ਐਵੇਂ ਹੋਈ ਪਈ ਆ। ਉਹ ਦੱਸਿਓ ਵੀ ਇਹਦਾ ਕੋਈ ਹੱਲ ਹੋ ਸਕਦਾ? ਉੱਤੇ ਥੋੜ੍ਹਾ ਜਿਹਾ ਪਾਣੀ ਖੜ੍ਹਦਾ ਜਾਂ ਕੋਈ ਇਹਨੂੰ ਦਿੱਕਤ ਤਾਂ ਨਹੀਂ ਆਉਂਦੀ, ਪ੍ਰੋਬਲਮ ਤਾਂ ਨਹੀਂ ਆਉਂਦੀ ਕੋਈ? ਹਾਂ, ਜ਼ਰੂਰ ਦੱਸਿਓ ਕਮੈਂਟਾਂ 'ਚ, ਤੇ ਆਪਾਂ ਕੋਈ ਹੱਲ ਕਰ ਲਈਏ ਜਿੰਨਾ ਕੁ ਆਪਾਂ ਤੋਂ ਹੋ ਸਕਦਾ। ਦੇਖੋ, ਉੱਥੇ ਦੇਖੀ ਨੂਰ, ਪਾਣੀ ਪੈਂਦਾ ਮਤਲਬ, ਉਹ ਕਿੱਥੋਂ ਆਇਆ ਪਾਣੀ, ਮਾੜਾ ਜਿਹਾ ਦੇਖੀ ਜਾਨਵਰ। ਉਹ ਕਿੱਥੋਂ ਆ ਗਿਆ ਮਿੱਤਰੋ ਪਾਣੀ ਹੈ? ਉਹ ਉੱਥੋਂ ਉੱਪਰੋਂ ਆਉਂਦਾ ਹਨਾ ਪਾਣੀ, ਪਤਾ ਨਹੀਂ ਕਿੱਥੋਂ ਆਈ ਜਾਂਦਾ। ਸਲਾਬ ਚੜ੍ਹੀ ਪਈ ਆ ਯਾਰ, ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ। ਇਹਨੂੰ ਹੱਥ ਨਾਲ ਲਾਈਂ, ਹੱਥ ਨਾਲ ਲਾਈਂ, ਕਰੰਟ ਆ ਜਾਂਦਾ ਜੀ ਮੇਰੇ। ਹੱਥ ਨਾਲ ਲਾਈਂ, ਆਹ ਉੱਤੇ ਨਾ ਲਾਈਂ ਬਸ। ਲਾਈਟ ਚਲੀ ਗਈ ਹੈ ਸਵੇਰ ਦੀ, ਹੈ ਨਹੀਂ।
ਜੀ।
ਇਹ ਬੈਟਰੀ ਸੀ।
ਸਾਨੂੰ ਤਾਂ ਸੀ ਕਿ ਵੀ ਅੱਜ ਸਕੂਲ ਲੱਗਣਗੇ ਨਾ, ਖੁਸ਼ੀ ਸੀ ਚੱਲ ਜਦ ਜਾਵਾਂਗੇ ਸਕੂਲ, ਘਰੇ ਬੈਠੇ ਵੀ ਕੀ ਕਰਦੇ ਵਿਹਲੇ। ਤੇ ਪਰ ਫਿਰ ਸਰਕਾਰ ਨੇ ਛੁੱਟੀਆਂ ਵਧਾ ਦਿੱਤੀਆਂ ਮੌਸਮ ਦੇ ਹਾਲਾਤ ਨੂੰ ਦੇਖਦੇ ਹੋਏ। ਪੜ੍ਹਾਈ ਖਰਾਬ ਹੋ ਜਾਂਦੀ ਹੈ ਬੱਚਿਆਂ ਦੀ ਯਾਰ, ਬਹੁਤ ਮੁਸ਼ਕਲ ਆ। ਘਰੇ ਪੜ੍ਹਦੇ ਵੀ ਨਹੀਂ ਹੈਗੇ ਬੱਚੇ ਨਾ, ਕੀ ਕਰਾਂਗੇ। ਵਾਹਿਗੁਰੂ ਸਭ ਤੇ ਮਿਹਰ ਕਰੇ ਪਰਮਾਤਮਾ। ਅਰਦਾਸ ਕਰਿਓ ਬਈ ਸਾਰੇ ਵੀ ਹਟ ਜੇ ਬਸ ਮੀਂਹ, ਇਹ ਜਿਹੜੀ ਆਫਤ ਆਈ ਹੋਈ ਹੈ ਨਾ, ਟਲ ਜੇ ਛੇਤੀ ਛੇਤੀ, ਤਾਂ ਜੋ ਸਾਰਿਆਂ ਦੇ ਕੰਮ ਕਾਰ ਖੁੱਲ੍ਹਣ ਤੇ ਸਾਰੇ ਕੰਮਾਂ 'ਤੇ ਜਾਣ ਆਪਦੇ, ਬੱਚੇ ਵੀ ਪੜ੍ਹਾਈਆਂ ਕਰਨ। ਦਿਹਾੜੀਦਾਰ ਵਿਚਾਰੇ, ਤੁਹਾਨੂੰ ਪਤਾ ਦਿਹਾੜੀਆਂ ਵਾਲੇ ਬੰਦੇ ਕਿੱਥੇ ਜਾਣਗੇ ਨਾ, ਕਿੱਥੋਂ ਖਾਣਗੇ ਉਹ? ਦਿਹਾੜੀ ਵੀ ਨਹੀਂ ਲੱਗਦੀ ਇੰਨੇ ਮੀਂਹ 'ਚ ਤਾਂ। ਅਰਦਾਸ ਹੀ ਕਰਿਓ ਬਸ। ਹੁਣ ਤਾਂ ਘਟ ਗਿਆ ਮੀਂਹ ਮਿੱਤਰੋ, ਕਾਫੀ ਘਟ ਗਿਆ। ਬੁਰਾ ਹਾਲ ਹੋਇਆ ਪਿਆ ਬਸ। ਪੌੜੀਆਂ, ਕੰਧਾਂ ਸਾਰੀਆਂ ਭਰੀਆਂ ਪਈਆਂ ਨੇ। ਲਾਈਟ ਵੀ ਹੈ ਨਹੀਂ ਅੱਜ ਤਾਂ।
ਪਾੜ ਜੂਗੀ ਤਾਂ ਕਰ।
ਉੱਥੇ ਰੱਖਿਆ ਤੂੰ ਕਿ ਥੱਲੇ ਆ? ਠੀਕ ਹੈ। ਲਓ ਜੀ ਮਿੱਤਰੋ, ਦੇਖੋ ਸਾਡੇ ਗਲੀ ਦਾ ਹਾਲ, ਪਾਣੀ ਪਾਣੀ ਹੋਇਆ ਪਿਆ ਚਾਰੇ ਪਾਸੇ। ਦੇਖੋ ਜੀ ਮੀਂਹ ਦੇ ਹਾਲਾਤ। ਦੇਖੋ ਜੀ ਦੇਖੋ, ਪਾਣੀ ਪਾਣੀ ਪਾਣੀ। ਨੂਰ, ਤੂੰ ਕਿਉਂ ਆ ਗਿਆ? ਹਾਂਜੀ ਪ੍ਰਮੋਦ ਜੀ, ਗੋਲ ਗੱਪੇ ਲਾਓਗੇ? ਹੈਂ? ਪਰੌਂਠੇ ਬਣ ਗਏ? ਲਿਆਓ ਪਰੌਂਠੇ ਖਵਾਓ ਫਿਰ। ਇੱਧਰ ਆ ਪਹਿਲਾਂ ਤੂੰ, ਆ ਇੱਧਰ ਬਾਹਰ। ਹਾਂ ਓਏ, ਆ ਤੂੰ ਆ ਪਹਿਲਾਂ ਇੱਧਰ ਬਾਹਰ। ਦੇਖਾਂ ਦਿਖਾ ਤਾਂ ਸ਼ਕਲ।
ਲਓ ਜੀ, ਤੁਹਾਨੂੰ ਜਿਵੇਂ ਦਿਖਾਇਆ ਨਾ ਮੀਂਹ ਦੇ ਹਾਲਾਤ, ਮੀਂਹ ਹੁਣ ਵੀ ਪਈ ਜਾਂਦਾ ਹਜੇ। ਬਹੁਤ ਮੀਂਹ ਆ ਬਈ, ਬਹੁਤ ਮੀਂਹ ਆ। ਰੱਬ ਸੁੱਖ ਰੱਖੇ, ਅਰਦਾਸ ਕਰਿਓ ਸਾਰੇ, ਪਰਮਾਤਮਾ ਕਿਸੇ ਨੂੰ ਕੁਛ ਨਾ ਹੋਣ ਦੇਵੇ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਧੰਨਵਾਦ।